ਸਾਧ ਸੰਗਤ ਜੀ, ਅੱਜ ਸੱਤਵੇਂ ਗੁਰੂ ਨਾਨਕ ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਆਪਾਂ ਮਨਾ ਰਹੇ ਹਾਂ। ਅੱਜ ਦੇ ਦਿਨ ਕੀਰਤਪੁਰ ਸਾਹਿਬ, ਜਿੱਥੇ ਗੁਰਦੁਆਰਾ ਸ਼ੀਸ਼ ਮਹਿਲ ਹੈ, ਵੈਸੇ ਤਾਂ ਕੀਰਤਪੁਰ ਸਾਹਿਬ ਬਹੁਤ ਘੱਟ ਸੰਗਤ ਜਾਂਦੀ ਹੈ, ਜਾਂਦੀ ਕਿੱਥੇ? ਸਿਰਫ ਪਤਾਲਪੁਰੀ। ਉਹ ਵੀ ਉਦੋਂ ਜਦੋਂ ਭਾਈ ਕੋਈ ਸਾਡਾ ਰਿਸ਼ਤੇਦਾਰ, ਕੋਈ ਘਰ ਪਰਿਵਾਰ ਕੋਈ ਚੜ੍ਹਾਈ ਕਰ ਜਾਵੇ, ਫਿਰ ਕਹਿੰਦੇ ਚਲੋ ਭਾਈ ਕੀਰਤਪੁਰ ਸਾਹਿਬ ਨਾਲੇ ਬਹਾਨੇ ਨਾਲ ਦਰਸ਼ਨ ਕਰ ਲਾਂਗੇ ਪਤਾਲਪੁਰੀ ਦੇ। ਉਹ ਪਤਾਲਪੁਰੀ ਦੇ ਦਰਸ਼ਨ ਕਰਕੇ ਸੰਗਤ ਵਾਪਸ ਆ ਜਾਂਦੀ ਹੈ। ਜਾਂ ਕਿਸੇ ਨੂੰ ਜੇ ਬਹੁਤਾ ਪਤਾ, ਉਹ ਬਾਬਾ ਗੁਰਦਿੱਤਾ ਜੀ ਦੇ ਜਾ ਆਉਂਦੇ ਜਾਂ ਪੀਰ ਬਾਬਾ ਬੁੱਢਣ ਸ਼ਾਹ ਜੀ ਦੇ ਜਾ ਆਉਂਦੇ ਨੇ, ਬਸ। ਹੋਰ ਸੰਗਤ ਨਹੀਂ ਜਾਂਦੀ ਕੀਰਤਪੁਰ ਸਾਹਿਬ ਕਿਤੇ। ਬੜੇ ਗੁਰਦੁਆਰੇ ਨੇ ਕੀਰਤਪੁਰ ਸਾਹਿਬ ਦੇ, ਗੁਰਦੁਆਰਾ ਸ਼ੀਸ਼ ਗੰਜ ਸਾਹਿਬ, ਸ਼ੀਸ਼ ਮਹਿਲ ਹੈ, ਗੁਰਦੁਆਰਾ ਬਿਬਾਨਗੜ੍ਹ ਸਾਹਿਬ ਹੈ, ਜਿੱਥੇ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਆਏ ਸੀ। ਉੱਥੇ ਲਿਆ ਕੇ ਸੀਸ ਰੱਖਿਆ ਤੇ ਖਬਰ ਭੇਜੀ ਅਨੰਦਪੁਰ, ਮਹਾਰਾਜ ਜੀ ਮੈਂ ਸੀਸ ਲੈ ਕੇ ਆਇਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ। ਉਹ ਸਥਾਨ ਬਣਿਆ, ਬੀਬੀ ਵੀਰੋ ਜੀ ਦਾ ਸਥਾਨ ਬਣਿਆ ਹੋਇਆ। ਇੱਦਾਂ ਛੋਟਾ ਜਿਹਾ ਉੱਪਰ ਚੜ੍ਹ ਕੇ ਚਵਾਰਾ ਪੁਰਾਣਾ ਕੋਠਾ ਬਣਿਆ ਪਿਆ, ਗੁਰੂ ਨਾਨਕ ਮਹਾਰਾਜ ਜੀ ਦਾ ਰੁਮਾਲ ਹੈ, ਸੇਲੀ ਟੋਪੀ ਪਈ ਆ ਉੱਥੇ। ਤੇ ਸਾਧ ਸੰਗਤ ਜੀ, ਇੱਕ ਪੋਥੀ ਪਈ ਜਿਹਦੇ ਵਿੱਚ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਰੀਰ ਬਾਰੇ ਵਰਣਨ ਕੀਤਾ ਹੋਇਆ। ਮੈਨੂੰ ਉੱਥੋਂ ਦੇ ਗ੍ਰੰਥੀ ਸਿੰਘ ਜੀ ਨੇ ਦੱਸਿਆ ਸੀ, ਬੜੇ ਪਿਆਰ ਵਾਲੇ ਨੇ ਉਹ, ਤੇ ਉਹਨਾਂ ਨੇ ਦੱਸਿਆ, ਰੋ ਵੀ ਪਏ ਦੱਸਦੇ ਦੱਸਦੇ। ਕਹਿੰਦੇ ਮਹਾਰਾਜ ਜੀ ਜਦੋਂ ਹੱਥ ਵਿੱਚ ਸ਼ਸਤਰ ਫੜਦੇ ਸੀ ਨਾ ਛੇਵੇਂ ਪਾਤਸ਼ਾਹ, ਉਹਨਾਂ ਦਾ ਸਰੀਰ ਵੱਡਾ ਹੋ ਜਾਂਦਾ ਸੀ ਮਹਾਰਾਜ ਦਾ। ਉਹਨਾਂ ਦੀ ਗਰਦਨ ਇੰਨੇ ਉਂਗਲਾਂ ਦੀ ਸੀ, ਇੰਨੇ ਚੱਪਿਆਂ ਦੀ ਸੀ, ਉਹ ਇੰਨੇ ਮੀਟਰ ਦੀ, ਇੰਨੇ ਗਜ ਦੀ ਦਸਤਾਰ ਬੰਨ੍ਹਦੇ ਹੁੰਦੇ ਸੀ। ਉਹਨਾਂ ਦੀ ਛਾਤੀ ਇੰਨੀ ਚੌੜੀ ਸੀ, ਉਹਨਾਂ ਦੀਆਂ ਬਾਹਾਂ ਗੋਡਿਆਂ ਤੱਕ ਆਉਂਦੀਆਂ ਸੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀਆਂ। ਮਹਾਰਾਜ ਦਾ ਸਰੀਰ ਬੜਾ ਵੱਡਾ ਸੀ। ਉਸ ਪੋਥੀ ਦੇ ਵਿੱਚ ਦਰਜ ਕੀਤਾ ਹੋਇਆ ਉਹਨਾਂ ਨੇ ਦੱਸਿਆ। ਇਹ ਵੀ ਦੱਸਿਆ ਕਿ ਸਾਧ ਸੰਗਤ ਜੀ, ਗੁਰਦੁਆਰਾ ਪਤਾਲਪੁਰੀ ਉੱਥੇ ਸੋਨੇ ਦੀਆਂ ਪੌੜੀਆਂ ਜਾਂਦੀਆਂ ਸੀ ਥੱਲੇ, ਜਿੱਥੇ ਫੁੱਲ ਪਾਉਂਦੇ ਨੇ। ਇੱਥੋਂ ਤੱਕ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਇਹ ਬੜੀਆਂ ਰਮਜ਼ਾਂ ਨੇ ਜਿੱਥੇ ਗੁਰੂ ਪਾਤਸ਼ਾਹ ਮਹਾਰਾਜ ਜੀ ਰਹੇ, ਬੜੀਆਂ ਰਮਜ਼ਾਂ ਨੇ, ਮਹਾਰਾਜ ਜੀ ਦੇ ਅੰਗੀਠੇ ਬਣੇ ਨੇ ਜਿੱਥੇ। ਤੇ ਸੱਤਵੇਂ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਹੁੰਦਾ। ਜਦੋਂ ਅਖੀਰਲੀ ਜੰਗ ਹੋਈ ਕਰਤਾਰਪੁਰ ਦੀ, ਛੇਵੇਂ ਪਾਤਸ਼ਾਹ ਮਹਾਰਾਜ ਜੀ ਉੱਥੋਂ ਦੀ ਚੱਲ ਕੇ ਹਮੇਸ਼ਾ ਵਾਸਤੇ ਕੀਰਤਪੁਰ ਸਾਹਿਬ ਆ ਗਏ। ਕੀਰਤਪੁਰ ਸਾਹਿਬ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਨੇ ਧੰਨ ਬਾਬਾ ਗੁਰਦਿੱਤਾ ਜੀ, ਜਿਨ੍ਹਾਂ ਨੂੰ ਆਪਾਂ ਸਤਿਕਾਰ ਨਾਲ ਕਹਿੰਦੇ ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਬੜਾ ਪਿਆਰਾ ਸਥਾਨ ਬਣਿਆ ਹੋਇਆ ਬਾਬਾ ਗੁਰਦਿੱਤਾ ਜੀ ਦਾ ਪਹਾੜ ਦੇ ਉੱਤੇ। ਥੱਲੜੇ ਪਾਸੇ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦਾ ਧੂਣਾ ਬਲਦਾ। ਕਦੇ ਜਾਓ ਉਹਨਾਂ ਸਥਾਨਾਂ ਦੇ ਦਰਸ਼ਨ ਕਰਕੇ ਆਓ। ਬੋਲੀ ਸਾਹਿਬ ਬਣੀ ਹੋਈ ਹੈ, ਤੀਰਗੜੀ ਸਾਹਿਬ ਹੈ, ਜਿੱਥੇ ਮਹਾਰਾਜ ਨੇ ਤੀਰ ਮਾਰ ਕੇ ਪਤਾਲਪੁਰੀ ਪ੍ਰਗਟ ਕੀਤੀ ਸੀ। ਉਹ ਸਥਾਨ ਬਣੇ ਹੋਏ ਨੇ ਪਹਾੜ ਤੇ। ਤੇ ਧੰਨ ਬਾਬਾ ਗੁਰਦਿੱਤਾ ਸਾਹਿਬ ਜੀ ਉਹ ਸ਼ਿਕਾਰ ਖੇਡਦੇ ਸੀ। ਸ਼ਿਕਾਰ ਖੇਡਦਿਆਂ ਉਹਨਾਂ ਦੇ ਕਿਸੇ ਸਿੰਘ ਪਾਸੋਂ, ਸਿੱਖ ਪਾਸੋਂ ਪਿੱਛੇ ਝਾੜੀਆਂ ਸੀ, ਪਤਾ ਨਹੀਂ ਲੱਗਿਆ, ਉਹਨਾਂ ਨੇ ਦੇਖਿਆ ਵੀ ਹਿਰਨ ਹੈ, ਗੋਲੀ ਮਾਰੀ, ਉਹ ਗਊ ਮਰ ਗਈ, ਗਊ ਮਰ ਗਈ। ਤੇ ਪਿੰਡ ਵਾਲਿਆਂ ਨੇ ਰੌਲਾ ਪਾ ਦਿੱਤਾ, ਵੇਖੋ ਜੀ ਹੁਣ ਗੁਰੂ ਘਰ ਵੀ ਗਊ ਮਾਰਨ ਲੱਗ ਪਿਆ, ਸਾਡੀ ਗਊ ਜਿਉਂਦੀ ਕਰੋ। ਉਹ ਕਹਿੰਦੇ ਤੁਹਾਨੂੰ ਭਾਈ ਪੈਸੇ ਦੇ ਦਿੰਦੇ ਆ, ਦੁੱਗਣੇ ਪੈਸੇ ਲੈ ਲਓ ਗਊ ਦੇ, ਕਿਉਂ ਰੌਲਾ ਪਾਉਂਦੇ ਹੋ ਤੁਸੀਂ, ਨਾਲੇ ਗਲਤੀ ਨਾਲ ਮਰ ਗਈ ਗਊ। ਕਹਿੰਦੇ ਨਾ, ਸਾਨੂੰ ਤਾਂ ਆਹੀ ਗਊ ਚਾਹੀਦੀ ਹੈ। ਕਹਿੰਦੇ ਇਹਦੀ ਥਾਂ ਤੇ ਦੂਜੀਆਂ ਗਊਆਂ ਦੇ ਦਿੰਦੇ ਆ, ਪੰਜ ਲੈ ਲਓ ਗਊਆਂ, ਛੇ ਲੈ ਲਓ। ਕਹਿੰਦੇ ਨਾ, ਨਾ ਤਾਂ ਪੈਸੇ ਲੈਣੇ ਨੇ, ਨਾ ਇਹਦੇ ਬਦਲੇ ਦੂਜੀਆਂ ਗਾਵਾਂ ਲੈਣੀਆਂ, ਆਹੀ ਗਊ ਦਿਓ। ਨਹੀਂ ਅਸੀਂ ਕਹਾਂਗੇ ਜੀ ਵੇਖੋ ਗੁਰੂ ਘਰ ਗਊ ਗਰੀਬ ਦਾ ਰਾਖਾ ਨਹੀਂ, ਇਹ ਗਊਆਂ ਮਾਰਨ ਲੱਗ ਪਏ। ਤੇ ਬਾਬਾ ਗੁਰਦਿੱਤਾ ਜੀ ਨੇ ਵੇਖਿਆ ਵੀ ਇਹ ਪਿੰਡ ਦੇ ਲੋਕ ਬੜੇ ਭੈੜੇ ਨੇ, ਖਰਾਬ ਨੇ। ਉਸ ਵੇਲੇ ਬਾਬਾ ਜੀ ਨੇ ਜਲ ਛਿੜਕ ਕੇ ਉਹ ਮਰੀ ਗਊ ਜਿਹਦੇ ਮੱਥੇ 'ਚ ਗੋਲੀ ਵੱਜੀ, ਉਹ ਜਿਉਂਦੀ ਕਰ ਦਿੱਤੀ। ਉੱਥੇ ਗੁਰਦੁਆਰਾ ਬਣਿਆ, ਗੁਰਦੁਆਰਾ ਜਿੰਦਵਲੀ ਸਾਹਿਬ, ਜਿੱਥੇ ਉਹਨਾਂ ਨੇ ਮਰੀ ਹੋਈ ਗਾਂ ਜਿਉਂਦੀ ਕੀਤੀ ਸੀ। ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਆਏ, ਮਹਾਰਾਜ ਜੀ ਨੇ ਆਪਣਾ ਮੁਖੜਾ ਫੇਰ ਲਿਆ। ਬਾਬਾ ਗੁਰਦਿੱਤਾ ਜੀ ਚੁੱਪ ਕਰਕੇ, ਗੁਰੂ ਪਿਤਾ ਜੀ ਕੀ ਗੱਲ ਹੈ ਮਹਾਰਾਜ, ਨਾਰਾਜ਼ ਹੋ ਆਪ ਜੀ? ਮਹਾਰਾਜ ਕਹਿਣ ਲੱਗੇ, ਬੇਟਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਬਚਪਨ ਦੇ ਵਿੱਚ ਤੁਹਾਡੇ ਛੋਟੇ ਭਰਾ ਬਾਬਾ ਅਟਲ ਰਾਏ ਜੀ ਨੇ, ਉਹਨਾਂ ਨੇ ਮਰਿਆ ਲੜਕਾ ਜਿਉਂਦਾ ਕਰ ਦਿੱਤਾ ਸੀ ਅੰਮ੍ਰਿਤਸਰ। ਉਹਨਾਂ ਨੇ ਰੱਬ ਦੇ ਭਾਣੇ ਦੇ ਵਿੱਚ ਦਖਲ ਕੀਤਾ ਸੀ ਤੇ ਅਸੀਂ ਉਹਨਾਂ ਨੂੰ ਵੀ ਕਿਹਾ ਸੀ ਕਿ ਪਰਮੇਸ਼ਰ ਦੇ ਭਾਣੇ 'ਚ ਦਖਲ ਨਹੀਂ ਦੇਈਦਾ। ਤੇ ਤੁਹਾਡੇ ਭਰਾ ਬਾਬਾ ਅਟਲ ਰਾਏ ਜੀ ਉਹ ਚੜ੍ਹਾਈ ਕਰ ਗਏ ਸੀ ਨੌ ਸਾਲ ਦੀ ਉਮਰ ਦੇ ਵਿੱਚ, ਜਿਨ੍ਹਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਬਾਬਾ ਅਟਲ ਰਾਏ ਬਣਿਆ ਹੋਇਆ। ਤੇ ਬੇਟਾ ਕੋਈ ਗਲਤੀ ਤੁਸੀਂ ਕੀਤੀ ਹੈ, ਜੇ ਇੱਦਾਂ ਹੁਣ ਗੁਰੂ ਘਰ 'ਚ ਮਰੀਆਂ ਗਊਆਂ ਜਿਉਂਦੀਆਂ ਕਰਨ ਲੱਗ ਪਏ ਮਰੇ ਬੰਦੇ, ਤੇ ਇੱਥੇ ਤਾਂ ਭੀੜ ਲੱਗ ਜਾਣੀ ਆ ਲੋਕਾਂ ਦੀ। ਮਹਾਰਾਜ ਸਾਡਾ ਰਿਸ਼ਤੇਦਾਰ ਚੜ੍ਹਾਈ ਕਰ ਗਿਆ, ਉਹਨਾਂ ਨੇ ਲਾਸ਼ਾਂ ਅੱਗੇ ਰੱਖ ਦੇਣੀਆਂ, ਜਿਉਂਦੀਆਂ ਕਰ ਦਿਓ ਮਹਾਰਾਜ। ਸਾਡਾ ਬਾਪੂ ਚੜ੍ਹਾਈ ਕਰ ਗਿਆ, ਜਿਉਂਦਾ ਕਰ ਦਿਓ। ਸਾਡਾ ਕੱਟਾ ਮਰ ਗਿਆ, ਵੱਛਾ ਮਰ ਗਿਆ, ਜਿਉਂਦਾ ਕਰ ਦਿਓ। ਸਾਡੀ ਬੇਬੇ ਨੂੰ ਜਿਉਂਦਾ ਕਰ ਦਿਓ। ਕਹਿੰਦੇ ਫੇਰ ਆਪਾਂ ਤਾਂ ਖੁਦਾ ਦੇ ਸ਼ਰੀਕ ਬਣ ਜਾਵਾਂਗੇ ਬੇਟਾ, ਇੱਦਾਂ ਨਹੀਂ। ਹੁਣ ਉਸ ਗਊ ਦੇ ਬਦਲੇ ਜਾਂ ਤਾਂ ਤੁਸੀਂ ਚਲੇ ਜਾਓ ਜਾਂ ਅਸੀਂ ਚਲੇ ਜਾਂਦੇ ਹਾਂ।
ਬਾਬਾ ਗੁਰਦਿੱਤਾ ਸਾਹਿਬ ਜੀ ਸਮਝ ਗਏ ਕੀ ਰਮਜ ਹੈ। ਮਹਾਰਾਜ ਜੀ ਨੂੰ ਨਮਸਕਾਰ ਕੀਤੀ, ਆਪਣੇ ਹੱਥ 'ਚ ਖੁੰਡੀ ਫੜੀ, ਪਹਾੜ ਦੇ ਉੱਤੇ ਚਲੇ ਗਏ ਤੇ ਪਹਾੜੀ ਦੇ ਉੱਤੇ ਜਾ ਕੇ ਆਪਣੀ ਖੁੰਡੀ ਗੱਡੀ ਤੇ ਚਾਦਰ ਲੈ ਕੇ ਲੈ ਲੇਟ ਗਏ ਤੇ ਚੜ੍ਹਾਈ ਕਰਕੇ ਆਪਣਾ ਸਰੀਰ ਤਿਆਗ ਦਿੱਤਾ। ਜਿੱਥੇ ਖੁੰਡੀ ਗੱਡੀ ਸੀ ਨਾ ਉਹਨਾਂ ਨੇ ਆਪਣੀ, ਉੱਥੇ ਸਾਧ ਸੰਗਤ ਨੂੰ ਦਰਖਤ ਬਣਿਆ ਹੋਇਆ, ਜਿੱਥੇ ਬਾਬਾ ਜੀ ਨੇ ਸਰੀਰ ਛੱਡਿਆ ਤੇ ਉੱਥੇ ਦੇਹੁਰਾ ਬਣਿਆ ਬਾਬਾ ਗੁਰਦਿੱਤਾ ਜੀ ਦਾ। ਤੇ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਨੇ, ਸਾਹਿਬਜ਼ਾਦੇ ਨੇ ਧੰਨ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ। ਛੇਵੇਂ ਪਾਤਸ਼ਾਹ ਮਹਾਰਾਜ ਦੇ ਪੋਤਰੇ ਲੱਗਦੇ ਨੇ। ਇਹ ਵੀ ਸੰਗਤ ਦੇ ਮਨ ਦੇ ਵਿੱਚ ਖਿਆਲ ਵੀ ਸ਼ਾਇਦ ਕਿਤੇ ਪੁੱਤਰ ਹੋਣਗੇ, ਨਹੀਂ, ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਪੁੱਤਰ ਨੇ ਬਾਬਾ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਜੀ ਦੇ ਪੁੱਤਰ ਨੇ ਧੰਨ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ, ਗੁਰੂ ਹਰਿ ਰਾਇ ਮਹਾਰਾਜ। ਉੱਥੇ ਕੀਰਤਪੁਰ ਸਾਹਿਬ ਗੁਰਦੁਆਰਾ ਬਣਿਆ, ਬੜਾ ਪਿਆਰਾ ਆਲੀਸ਼ਾਨ ਗੁਰੂ ਘਰ ਗੁਰਦੁਆਰਾ ਸ਼ੀਸ਼ ਮਹਿਲ। ਅੰਦਰ ਜਾਓ ਨਾ, ਦਰਬਾਰ ਦੇ ਸ਼ੀਸ਼ੇ ਲੱਗੇ ਹੋਏ ਨੇ ਸਾਰੇ ਦਰਬਾਰ ਦੇ ਵਿੱਚ, ਤੇ ਉਹ ਦਰਬਾਰ ਦੇ ਵਿੱਚ ਉਸ ਥਾਂ ਦੇ ਉੱਤੇ ਸੱਤਵੇਂ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਮਾਤਾ ਨਿਹਾਲੀ ਜੀ ਦੀ ਕੁੱਖ ਤੋਂ, ਮਾਤਾ ਨਿਹਾਲ ਕੌਰ। ਤੇ ਧੰਨ ਗੁਰੂ ਹਰਿ ਰਾਇ ਪਾਤਸ਼ਾਹ ਮਹਾਰਾਜ ਜੀ ਵੱਡੇ ਹੁੰਦੇ ਨੇ, ਉੱਥੇ ਹੀ ਪਰਵਰਿਸ਼ ਹੋਈ। ਸਾਧ ਸੰਗਤ ਜੀ, ਸਮਾਂ ਆਇਆ, ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਵੇਖਿਆ ਕਿ ਸਾਡਾ ਜਿਹੜਾ ਸਾਹਿਬਜ਼ਾਦਾ ਹੈ ਬਾਬਾ ਗੁਰਦਿੱਤਾ ਜੀ, ਉਹ ਚੜ੍ਹਾਈ ਕਰ ਗਏ, ਅੱਗੇ ਧੀਰਮੱਲ ਇਹ ਯੋਗ ਨਹੀਂ ਆ। ਉਸ ਤੋਂ ਬਾਅਦ ਤੇ ਮਹਾਰਾਜ ਜੀ ਨੇ ਵੇਖਿਆ ਵੀ ਹੁਣ ਗੁਰਤਾ ਗੱਦੀ ਕਿਸ ਨੂੰ ਦਿੱਤੀ ਜਾਵੇ, ਕਿਹਨੂੰ ਗੁਰਤਾ ਗੱਦੀ ਦਿੱਤੀ ਜਾਵੇ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਉਹ ਬਾਬੇ ਬਕਾਲੇ ਬੈਠੇ ਨੇ ਭੋਰੇ ਦੇ ਵਿੱਚ, ਉੱਥੇ ਭਗਤੀ ਕਰਦੇ ਨੇ, ਹੋਰ ਕੋਈ ਵੀ ਨਜ਼ਰ ਨਹੀਂ ਆਉਂਦਾ। ਇਸ ਕਰਕੇ ਫੇਰ ਛੇਵੇਂ ਪਾਤਸ਼ਾਹ ਮੀਰੀਆਂ ਪੀਰੀਆਂ ਦੇ ਮਾਲਕ ਨੇ, ਉਹਨਾਂ ਨੇ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਗੁਰੂ ਹਰਿ ਰਾਇ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿੱਤੀ। ਧੀਰਮਲ ਨੇ ਬੜਾ ਵਿਰੋਧ ਕੀਤਾ, ਬੜਾ ਔਖਾ ਭਾਰਾ ਹੋਇਆ ਧੀਰਮਲ, ਮੈਂ ਵੱਡਾ ਹਾਂ, ਮੈਨੂੰ ਗੁਰਤਾ ਗੱਦੀ ਦਿਓ, ਪਰ ਨਹੀਂ, ਉਹਨੂੰ ਗੁਰਤਾ ਗੱਦੀ ਨਹੀਂ ਦਿੱਤੀ। ਇਸ ਗੱਲ ਤੋਂ ਖਫਾ ਹੋ ਕੇ ਧੀਰਮਲ ਕਰਤਾਰਪੁਰ ਚਲਿਆ ਗਿਆ, ਮੈਂ ਨਹੀਂ ਇਹਨਾਂ ਨੂੰ ਗੁਰੂ ਮੰਨਦਾ, ਚਲਿਆ ਗਿਆ ਕਰਤਾਰਪੁਰ। ਤੇ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਗੁਰਤਾ ਗੱਦੀ ਤੇ ਬੈਠੇ। ਤੇ ਜਦੋਂ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜੇ ਨਾ, ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਕਹਿੰਦੇ, ਦਾਦਾ ਗੁਰੂ ਜੀ ਦੱਸੋ ਹੁਣ ਜੰਗ ਕਿੱਦਾਂ ਕਰਨੇ ਨੇ, ਕਿੱਥੇ ਚੜ੍ਹਾਈ ਕਰੀਏ, ਕਿੱਥੇ ਹਮਲਾ ਕਰੀਏ। ਐਨ ਇਹ ਸੂਰਜ ਪ੍ਰਕਾਸ਼ 'ਚ ਬਚਨ ਮਿਲਦਾ, ਹਲੇ ਛੋਟੀ ਜਿਹੀ ਉਮਰ ਹੈ, ਪਰ ਤਾਂ ਵੀ ਸੱਤਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਦੱਸੋ ਕਦੋਂ ਹਮਲਾ ਕਰੀਏ ਤੁਰਕਾਂ ਤੇ। ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਨਹੀਂ, ਤੁਸੀਂ ਹਮਲਾ ਨਹੀਂ ਕਰਨਾ, ਤੁਸੀਂ ਕੋਈ ਜੰਗ ਨਹੀਂ ਕਰਨੀ, ਪਰ ਤੁਸੀਂ ਆਪਣੇ ਨਾਲ ਬਾਈ ਸੌ ਘੋੜਸਵਾਰ ਤਿਆਰ ਬਰ ਤਿਆਰ ਰੱਖਣੇ ਨੇ। ਮਹਾਰਾਜ ਤੁਸੀਂ ਕਹਿ ਰਹੇ ਹੋ ਕਿ ਜੰਗ ਨਹੀਂ ਕਰਨੀ, ਪਰ ਜੇ ਤੁਰਕ ਚੜ੍ਹ ਕੇ ਆ ਜਾਂਦੇ ਨੇ, ਕਿਉਂਕਿ ਚਾਰ ਹਮਲੇ, ਚਾਰ ਜੰਗਾਂ ਪਹਿਲਾਂ ਹੋ ਚੁੱਕੀਆਂ ਨੇ ਤੁਹਾਡੇ ਨਾਲ, ਮਹਾਰਾਜ ਦੀ ਜੰਗ ਹੈ, ਕਰਤਾਰਪੁਰ ਦੀ ਜੰਗ ਹੈ, ਲੋਹਗੜ੍ਹ ਦੀ ਜੰਗ ਹੈ, ਮਹਾਰਾਜ ਚਾਰ ਜੰਗਾਂ ਹੋ ਚੁੱਕੀਆਂ ਨੇ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਵੱਲ ਜਿਹੜਾ ਕੋਈ ਚੜ੍ਹ ਕੇ ਆਏਗਾ ਆਪ ਹੀ ਹਾਰ ਕੇ ਜਾਏਗਾ, ਤੁਹਾਡੇ ਤੱਕ ਨਹੀਂ ਪਹੁੰਚ ਸਕਦਾ। ਇਹ ਛੇਵੇਂ ਪਾਤਸ਼ਾਹ ਮਹਾਰਾਜ ਦੇ ਹੁਕਮ ਨੇ, ਮਹਾਰਾਜ ਦੇ ਬਚਨ ਨੇ। ਤੇ ਸਾਧ ਸੰਗਤ ਜੀ, ਧੰਨ ਗੁਰੂ ਹਰਿ ਰਾਏ ਮਹਾਰਾਜ ਜੀ ਉਸੇ ਪ੍ਰਕਾਰ ਨਾਲ ਗੁਰੂ ਪਿਤਾ ਦਾ ਬਚਨ ਕਮਾਉਂਦੇ, ਬਾਈ ਸੌ ਘੋੜ ਸਵਾਰ ਆਪਣੇ ਨਾਲ ਤਿਆਰ ਬਰ ਤਿਆਰ ਰੱਖਦੇ। ਕੀਰਤਪੁਰ ਸਾਹਿਬ ਤੋਂ ਪਹਿਲਾਂ ਨਾ ਇੱਕ ਗੁਰਦੁਆਰਾ ਆਉਂਦਾ ਸੱਜੇ ਪਾਸੇ, ਗੁਰਦੁਆਰਾ ਬੁੰਗਾ ਸਾਹਿਬ, ਸੱਤਵੇਂ ਪਾਤਸ਼ਾਹ ਦਾ ਗੁਰਦੁਆਰਾ, ਉੱਪਰ ਚੜ੍ਹ ਕੇ ਪਹਾੜੀ ਤੇ, ਤੇ ਉੱਥੇ ਚਬੱਚਾ ਵੀ ਬਣਿਆ ਪਿਆ ਜਿੱਥੇ ਮਹਾਰਾਜ ਜੀ ਦੇ ਘੋੜਿਆਂ ਨੂੰ ਦਾਣਾ ਪਾਇਆ ਜਾਂਦਾ ਸੀ। ਉੱਥੇ ਉਹ ਗੁਰੂ ਘਰ ਬਣਿਆ ਹੋਇਆ, ਮਹਾਰਾਜ ਆਪਣੇ ਨਾਲ ਉਹ ਰੱਖਦੇ ਘੋੜੇ। ਫਿਰ ਉਹਨਾਂ ਦੀ ਬਚਪਨ ਦੀ ਇੱਕ ਘਟਨਾ, ਸੱਤਵੇਂ ਪਾਤਸ਼ਾਹ ਮਹਾਰਾਜ ਨਾ ਮੌਜ ਆ ਸਤਿਗੁਰਾਂ ਦੀ, ਇੱਕ ਸੌ ਇੱਕ ਕਲੀਆਂ ਦਾ ਚੋਲਾ ਪਾਉਂਦੇ, ਕਈਆਂ ਦੇ ਦਸ ਕਲੀਆਂ ਹੁੰਦੀਆਂ, ਕਈਆਂ ਦੇ ਬਾਰਾਂ, ਤੇ ਮਹਾਰਾਜ ਜੀ ਇੱਕ ਸੌ ਇੱਕ ਕਲੀਆਂ ਦਾ ਚੋਲਾ ਪਾਉਂਦੇ, ਵੱਡਾ ਚੋਲਾ, ਉਹਦਾ ਘੇਰਾ ਵੱਡਾ ਹੁੰਦਾ ਜਿੰਨੀਆਂ ਕਲੀਆਂ ਵੱਡੀਆਂ ਹੋਣ। ਤੇ ਸਾਧ ਸੰਗਤ ਜੀ ਮਹਾਰਾਜ ਨੇ ਇੱਦਾਂ ਘੁੰਮਦੇ ਬਾਗ ਵਿੱਚ, ਤੇ ਸਤਿਗੁਰਾਂ ਦੇ ਚੋਲੇ ਨਾਲ ਅੜ ਕੇ ਗੁਲਾਬ ਦਾ ਫੁੱਲ ਟੁੱਟ ਗਿਆ, ਥੱਲੇ ਡਿੱਗ ਪਿਆ। ਸੱਤਵੇਂ ਪਾਤਸ਼ਾਹ ਨੂੰ ਨਹੀਂ ਪਤਾ ਲੱਗਿਆ ਵੀ ਫੁੱਲ ਡਿੱਗਿਆ, ਕਿਉਂ ਗੁਲਾਬ ਦੇ ਕੰਡੇ ਹੁੰਦੇ ਨੇ, ਉਹ ਅੜ ਗਿਆ ਚੋਲੇ 'ਚ, ਕਿਤੇ ਟੁੱਟ ਗਿਆ, ਡਿੱਗ ਪਿਆ। ਮਹਾਰਾਜ ਜੀ ਅੱਗੇ ਚਲੇ ਗਏ ਸੱਤਵੇਂ ਪਾਤਸ਼ਾਹ। ਕੁਝ ਦੇਰ ਬਾਅਦ ਗੁਰੂ ਹਰਗੋਬਿੰਦ ਮਹਾਰਾਜ ਛੇਵੇਂ ਪਾਤਸ਼ਾਹ ਸੈਰ ਕਰਦੇ ਆ ਰਹੇ ਨੇ, ਨਾਲ ਸੇਵਾਦਾਰ ਨੇ। ਮਹਾਰਾਜ ਨੇ ਫੁੱਲ ਡਿੱਗਿਆ ਦੇਖਿਆ, ਮਹਾਰਾਜ ਕਹਿੰਦੇ ਆਹ ਗੁਲਾਬ ਦਾ ਫੁੱਲ ਕਿਹਨੇ ਤੋੜਿਆ? ਸੇਵਾਦਾਰ ਕਹਿੰਦੇ ਮਹਾਰਾਜ ਜੋ ਆਪ ਜੀ ਦੇ ਪੋਤਰੇ ਨੇ ਨਾ, ਉਹਨਾਂ ਤੋਂ ਗਲਤੀ ਨਾਲ ਟੁੱਟ ਗਿਆ ਮਹਾਰਾਜ, ਉਹਨਾਂ ਨੂੰ ਪਤਾ ਨਹੀਂ ਲੱਗਿਆ, ਲੰਮਾ ਚੋਲਾ ਸੀ ਤੇ ਅੜ ਕੇ ਡਿੱਗ ਪਿਆ। ਵੇਖੋ ਉਹ ਛੇਵੇਂ ਪਾਤਸ਼ਾਹ ਜਿਹੜੇ ਜੰਗ ਦੇ ਮੈਦਾਨ ਦੇ ਵਿੱਚ ਪੈਂਦੇ ਖਾਂ ਦੇ ਮਾਰ ਕੇ ਤਲਵਾਰ ਘੋੜੇ ਸਮੇਤ ਚੀਰ ਕੇ ਰੱਖ ਦਿੰਦੇ ਪਾਤਸ਼ਾਹ, ਉਹ ਛੇਵੇਂ ਪਾਤਸ਼ਾਹ ਇੱਕ ਫੁੱਲ ਟੁੱਟਣ ਦੇ ਨਾਲ ਮਹਾਰਾਜ ਜੀ ਤਿਲਮਲਾ ਜਾਂਦੇ ਨੇ। ਕਿੰਨਾ ਕੋਮਲ ਹਿਰਦਾ ਗੁਰੂ ਮਹਾਰਾਜ ਜੀ ਦਾ। ਜੰਗ ਦੇ ਮੈਦਾਨ 'ਚ ਜਿਹੜੇ ਦੁਸ਼ਮਣਾਂ ਦੇ ਸਿਰ ਵੱਢਦੇ ਨੇ ਤੇ ਇੱਕ ਫੁੱਲ ਡਿੱਗਣ ਕਰਕੇ ਮਹਾਰਾਜ ਜੀ ਨੂੰ ਦੁੱਖ ਲੱਗਿਆ ਪਾਤਸ਼ਾਹ ਨੂੰ।
ਇਹ ਆ ਰਮਜ਼ਾਂ ਗੁਰੂ ਦੀਆਂ। ਮਹਾਰਾਜ ਜੀ ਨੇ ਬੁਲਾਇਆ ਆਪਣੇ ਪੋਤਰੇ ਨੂੰ, ਗੁਰੂ ਹਰਿ ਰਾਏ ਮਹਾਰਾਜ ਨੂੰ, ਕਹਿੰਦੇ ਬੇਟਾ ਜੇ ਚੋਲਾ ਲੰਬਾ ਹੋਵੇ ਨਾ ਉਹਨੂੰ ਸੰਭਾਲ ਕੇ ਤੁਰੀਦਾ ਹੁੰਦਾ। ਉਹ ਕਹਿੰਦੇ ਸੱਤ ਵਚਨ ਮਹਾਰਾਜ। ਹੁਣ ਇਹਦੇ ਵਿੱਚ ਰਮਜ ਸੀ, ਗੱਲ ਫੁੱਲ ਦੀ ਨਹੀਂ ਹੈ, ਗੱਲ ਚੋਲੇ ਦੀ ਨਹੀਂ ਹੈ, ਗੱਲ ਹੈ ਕਹਿੰਦੇ ਬੇਟਾ ਜੇ ਗੁਰਤਾ ਗੱਦੀ ਆ ਰਹੀ ਹੈ ਨਾ, ਤੁਹਾਡੇ ਕੋਲ ਮਿਲ ਰਹੀ ਹੈ, ਤਾਂ ਜ਼ਿੰਮੇਵਾਰੀ ਵੀ ਵੱਡੀ ਹੈ, ਬੜੇ ਧਿਆਨ ਨਾਲ ਸਾਂਭਣੀ ਹੈ। ਇਹ ਸਮਝਾ ਰਹੇ ਨੇ ਪਾਤਸ਼ਾਹ ਮਹਾਰਾਜ। ਉਸ ਦਿਨ ਤੋਂ ਸੱਤਵੇਂ ਪਾਤਸ਼ਾਹ ਮਹਾਰਾਜ ਨੇ ਚੋਲਾ ਪਾਣਾ ਨਹੀਂ ਛੱਡਿਆ। ਚੋਲਾ ਉੱਦਾਂ ਹੀ ਪਾਉਂਦੇ ਨੇ ਇੱਕ ਸੌ ਇੱਕ ਕਲੀਆਂ ਦਾ, ਖੱਬੇ ਹੱਥ ਨਾਲ ਸੰਕੋਚ ਕੇ ਤੁਰਦੇ ਨੇ, ਲਪੇਟ ਕੇ ਖੱਬੇ ਹੱਥ ਨਾਲ ਮਹਾਰਾਜ ਜੀ ਇੱਦਾਂ ਤੁਰਦੇ। ਫਿਰ ਨਿਰਾਲਾ ਇਸ਼ਨਾਨ ਪਾਤਸ਼ਾਹ ਮਹਾਰਾਜ ਕਰਦੇ ਇੱਕ ਸੌ ਇੱਕ ਗਾਗਰਾਂ ਦਾ। ਰਾਤ ਨੂੰ ਗਾਗਰਾਂ ਭਰਾ ਕੇ ਰੱਖ ਲੈਣੀਆਂ ਪਾਣੀ ਦੀਆਂ, ਸਵੇਰ ਵੇਲੇ ਬੈਠ ਜਾਣਾ ਚੌਂਕੜਾ ਲਾ ਕੇ, ਸੇਵਾਦਾਰਾਂ ਨੇ ਗਾਗਰਾਂ ਪਾਈ ਜਾਣੀਆਂ ਸੀਸ ਦੇ ਉੱਤੇ। ਇੱਕ ਸੌ ਇੱਕ ਗਾਗਰਾਂ ਦਾ ਇਸ਼ਨਾਨ ਕਰਦੇ ਨੇ ਸੱਤਵੇਂ ਪਾਤਸ਼ਾਹ ਗੁਰਦੇਵ। ਇੱਦਾਂ ਮਹਾਰਾਜ ਜੀ ਤਿਆਰ ਹੁੰਦੇ, ਚੋਲਾ ਪਹਿਨਦੇ, ਸ਼ਿਕਾਰ ਖੇਡਦੇ ਮਹਾਰਾਜ ਕੀਰਤਪੁਰ ਦੇ ਜੰਗਲਾਂ ਦੇ ਵਿੱਚ। ਸ਼ਿਕਾਰ ਵੀ ਕਿੰਨਾ ਸਭ ਤੋਂ ਨਿਰਾਲਾ। ਮਹਾਰਾਜ ਜਾਨਵਰਾਂ ਨੂੰ ਮਾਰਦੇ ਨਹੀਂ, ਜਾਨਵਰਾਂ ਨੂੰ ਜਿਉਂਦਿਆਂ ਫੜਦੇ ਨੇ। ਹੁਣ ਸਾਧ ਸੰਗਤ ਜੀ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ। ਜਾਨਵਰ ਸਾਹਮਣੇ ਆ, ਬਾਰਾਂ ਸਿੰਘਾ, ਭਾਲੂ ਹੈ, ਰਿੱਛ ਹੈ, ਉਹਦੇ ਤੀਰ ਮਾਰੋ, ਗੋਲੀ ਮਾਰੋ, ਮਰ ਜਾਂਦਾ, ਉਹਨੂੰ ਚੁੱਕ ਕੇ ਲਿਆਉਣਾ ਬੜਾ ਸੌਖਾ। ਪਰ ਜਿਉਂਦਿਆਂ ਨੂੰ ਫੜਨਾ, ਕਿਸੇ ਜਾਨਵਰ ਨੂੰ ਜਾਲ ਪਾਓ, ਜਿਉਂਦੇ ਨੂੰ ਫੜੋ, ਉਹ ਕਿਵੇਂ ਭੱਜਦਾ, ਟੱਕਰਾਂ ਮਾਰਦਾ, ਆਪਣੀ ਜਾਨ ਬਚਾਉਂਦਾ, ਦੂਜੇ ਨੂੰ ਵੀ ਨੁਕਸਾਨ ਪਹੁੰਚਾਉਂਦਾ ਉਹ। ਪਰ ਗੁਰੂ ਪਾਤਸ਼ਾਹ ਮਹਾਰਾਜ ਦੇ ਹਿੱਸੇ ਆਇਆ। ਮਹਾਰਾਜ ਜਿਉਂਦਿਆਂ ਫੜਦੇ ਜਾਨਵਰਾਂ ਨੂੰ, ਲਿਆਉਂਦੇ, ਫਿਰ ਆਪਣੇ ਕੋਲ ਰੱਖਦੇ। ਮਹਾਰਾਜ ਚਿੜੀਆ ਘਰ ਬਣਾਇਆ ਪਾਤਸ਼ਾਹ ਮਹਾਰਾਜ ਨੇ, ਉਹਨਾਂ ਜਾਨਵਰਾਂ ਦੀ ਪਰਵਰਿਸ਼ ਕਰਦੇ ਮਹਾਰਾਜ ਸੱਤਵੇਂ ਪਾਤਸ਼ਾਹ ਕੀਰਤਪੁਰ ਸਾਹਿਬ ਚਿੜੀਆ ਘਰ। ਤੇ ਸਾਧ ਸੰਗਤ ਜੀ ਫੇਰ ਮਹਾਰਾਜ ਜੀ ਨੇ ਕੀਰਤਪੁਰ ਸਾਹਿਬ ਦੇ ਵਿੱਚ ਹੀ ਇੱਕ ਬਾਗ ਲਵਾਇਆ, ਨੌ ਲੱਖਾ ਬਾਗ। ਨੌ ਲੱਖਾ ਆ ਪਟਿਆਲੇ ਤੋਂ ਆਪਾਂ ਸਰਹੰਦ ਜਾਈਏ ਨਾ, ਰਸਤੇ ਵਿੱਚ ਵੀ ਇੱਕ ਆਉਂਦਾ ਨੌ ਲੱਖਾ ਪਿੰਡ, ਉਹ ਨੌਵੇਂ ਪਾਤਸ਼ਾਹ ਮਹਾਰਾਜ ਦਾ ਨੌ ਲੱਖਾ। ਇੱਕ ਨੌ ਲੱਖਾ ਹੈ ਕੀਰਤਪੁਰ ਸਾਹਿਬ, ਉਹ ਸੱਤਵੇਂ ਪਾਤਸ਼ਾਹ ਮਹਾਰਾਜ ਨੇ ਬਾਗ ਲਵਾਇਆ, ਅੱਜ ਵੀ ਹੈਗਾ, ਸੰਗਤ ਜਾ ਕੇ ਦਰਸ਼ਨ ਕਰ ਸਕਦੀ ਹੈ ਉੱਥੇ। ਉਸ ਬਾਗ ਦੇ ਵਿੱਚ ਮਹਾਰਾਜ ਨੇ ਕਈ ਪ੍ਰਕਾਰ ਦੀ ਬਨਸਪਤੀ, ਫੁੱਲ, ਬੂਟੇ, ਜੜੀਆਂ ਬੂਟੀਆਂ ਉਗਵਾਈਆਂ ਨੇ, ਜਿਹੜੀਆਂ ਕਿਤੇ ਨਹੀਂ ਸੀ ਮਿਲਦੀਆਂ। ਹੋਇਆ ਕਿ ਇੱਧਰ ਹਿੰਦੁਸਤਾਨ ਦੀ ਧਰਤੀ ਤੇ ਔਰੰਗਜ਼ੇਬ ਇਹਨੇ ਆਪਣੇ ਭਰਾ ਨੂੰ ਚਾਵਲਾਂ ਦੇ ਵਿੱਚ, ਚੌਲਾਂ ਦੇ ਵਿੱਚ ਸ਼ੇਰ ਦੀ ਮੁੱਛ ਦਾ ਵਾਲ ਕੱਟ ਕੇ ਖਿਲਾ ਦਿੱਤਾ ਚੌਲਾਂ ਦੇ ਵਿੱਚ। ਹੁਣ ਚਾਵਲਾਂ ਦੇ ਵਿੱਚ ਸਾਧ ਸੰਗਤ ਜੀ ਸ਼ੇਰ ਦੀ ਮੁੱਛ ਦਾ ਵਾਲ ਉਹ ਚੌਲਾਂ ਵਰਗਾ ਹੀ ਲੱਗਦਾ, ਉਹ ਕੀ ਪਤਾ ਲੱਗਦਾ, ਚਮਚ ਭਰਿਆ ਤੇ ਖਾ ਗਿਆ।
ਹੁਣ ਜਿਹੜੀ ਸ਼ੇਰ ਦੀ ਮੁੱਛ ਦਾ ਵਾਲ ਹੈ ਨਾ, ਗਲਦਾ ਨਹੀਂ, ਉਹ ਨਾੜੀਆਂ 'ਚ ਗਿਆ, ਅੰਦਰ ਹੀ ਚੁੱਭਦਾ ਉਹ। ਦਾਰਾ ਸ਼ਿਕੋਹ ਉਹ ਬੜਾ ਔਖਾ ਹੋਇਆ, ਬੜਾ ਉਹਦੇ ਢਿੱਡ ਦੇ ਵਿੱਚ ਸੂਲਾਂ ਉੱਠਣ ਤੇ ਔਰੰਗਜ਼ੇਬ ਨੂੰ ਲੱਗਿਆ ਵੀ ਮੇਰਾ ਤਾਂ ਕੰਮ ਬਣ ਗਿਆ। ਹੁਣ ਜਿਹੜਾ ਬਾਦਸ਼ਾਹ ਸ਼ਾਹਜਹਾਂ ਹੈ, ਉਹਨੇ ਵੇਖਿਆ ਮੇਰਾ ਪੁੱਤਰ ਬਿਮਾਰ ਹੋ ਗਿਆ। ਜਿੰਨੇ ਨਜੂਮੀ ਨੇ, ਵੈਦ ਨੇ ਬੁਲਾਇਆ ਸਾਰਿਆਂ ਨੂੰ, ਮੇਰੇ ਪੁੱਤਰ ਨੂੰ ਠੀਕ ਕਰੋ। ਕਹਿੰਦੇ ਇਹਦੀਆਂ ਨਾੜਾਂ ਦੇ ਵਿੱਚ ਵੜ ਗਿਆ ਵਾਲ ਸ਼ੇਰ ਦੀ ਮੁੱਛ ਦਾ, ਹੁਣ ਉਹ ਕਿੱਦਾਂ ਕੱਢੀਏ, ਬੜਾ ਔਖਾ। ਇਲਾਜ ਦੱਸਿਆ ਗਿਆ, ਕਹਿੰਦੇ ਜੀ ਇੱਕ ਮਾਸੇ ਦਾ ਲੌਂਗ, ਇੱਕ ਤੋਲੇ ਦੀ ਹਰੜ, ਇੱਕ ਗੱਜ ਮੋਤੀ ਜਿਹੜਾ ਹਾਥੀ ਦੇ ਸਿਰ 'ਚ ਹੁੰਦਾ, ਇਹ ਚੀਜ਼ਾਂ ਇੰਨੀ ਮਾਤਰਾ ਦੇ ਵਿੱਚ ਲਿਆਓ, ਮਿਸ਼ਰਣ ਬਣਾ ਕੇ ਅਸੀਂ ਦਵਾਈ ਤਿਆਰ ਕਰਾਂਗੇ ਤੇ ਤੇਰੇ ਸ਼ਹਿਜ਼ਾਦੇ ਨੂੰ ਦੇਵਾਂਗੇ, ਬਚ ਜਾਏਗਾ। ਜੇ ਇੰਨੀ ਮਾਤਰਾ ਦੇ ਵਿੱਚ ਨਾ ਮਿਲੀਆਂ, ਇਹਦਾ ਬਚਣਾ ਔਖਾ ਹੈ। ਇੱਕ ਮਾਸੇ ਦਾ ਲੌਂਗ, ਵੱਡਾ ਲੌਂਗ ਕਿਤੇ ਛੇਤੀ ਮਿਲਦਾ ਨਹੀਂ, ਇੱਕ ਤੋਲੇ ਦੀ ਹਰੜ ਉਹ ਨਹੀਂ ਛੇਤੀ ਮਿਲਦੀ। ਤੇ ਬਾਦਸ਼ਾਹ ਨੇ ਸਾਰੇ ਪਾਸੇ ਹਿੰਦੁਸਤਾਨ 'ਚ ਬੰਦੇ ਭੇਜੇ, ਜਾਓ ਭਾਈ ਲੱਭ ਕੇ ਲਿਆਓ। ਜਿੰਨੇ ਦਵਾਖਾਨੇ ਨੇ, ਜਿੰਨੇ ਵੈਦਗੀ ਦੇ ਦਫ਼ਤਰ ਨੇ, ਸਾਰੇ ਪਾਸੇ ਪਤਾ ਕਰ ਲਿਆ, ਕਿਤੋਂ ਨਹੀਂ ਆ ਕੁਝ ਮਿਲਿਆ ਚੀਜ਼ਾਂ, ਕਿੱਥੋਂ ਲੱਭੀਏ? ਉਹ ਕਹਿੰਦੇ ਗੁਰੂ ਨਾਨਕ ਦੇ ਘਰ 'ਚ ਪਤਾ ਕਰ ਲਓ, ਜਿੱਥੋਂ ਬਾਬਰ ਨੂੰ ਰਾਜ ਮਿਲਿਆ, ਜਿੱਥੇ ਅਕਬਰ ਲੰਗਰ ਛਕਦਾ ਰਿਹਾ, ਗੁਰੂ ਨਾਨਕ ਦੇ ਘਰ 'ਚ ਪਤਾ ਕਰੋ। ਪਤਾ ਕੀਤਾ, ਇਸ ਵੇਲੇ ਕੌਣ ਨੇ? ਸੱਤਵੇਂ ਪਾਤਸ਼ਾਹ ਮਹਾਰਾਜ। ਕਿੱਥੇ ਮਿਲਣਗੇ? ਕੀਰਤਪੁਰ ਸਾਹਿਬ। ਉਹਨਾਂ ਨੇ ਵੀ ਦਵਾਖਾਨਾ ਬਣਾਇਆ ਹੈ। ਮਹਾਰਾਜ ਕੋਲ ਆਏ ਵੈਦ, ਮਹਾਰਾਜ ਜੀ ਬਾਦਸ਼ਾਹ ਨੇ ਭੇਜੇ ਨੇ, ਬਾਦਸ਼ਾਹ ਸ਼ਾਹਜਹਾਂ ਨੇ, ਕਿਰਪਾ ਕਰੋ ਮਹਾਰਾਜ, ਹਿੰਦੁਸਤਾਨ ਦੀ ਇੱਜ਼ਤ ਤੁਹਾਡੇ ਹੱਥ ਦੇ ਵਿੱਚ ਹੈ ਮਹਾਰਾਜ, ਉਹਦਾ ਸ਼ਹਿਜ਼ਾਦਾ ਠੀਕ ਕਰਨਾ, ਇੱਦਾਂ ਇੱਦਾਂ ਮਹਾਰਾਜ ਲੋੜ ਹੈ। ਮਹਾਰਾਜ ਕਹਿੰਦੇ ਕੀ ਚਾਹੀਦਾ ਦੱਸੋ, ਕਿਹੜੀ ਜੜੀ ਬੂਟੀ ਚਾਹੀਦੀ ਆ? ਮਹਾਰਾਜ ਇੱਕ ਮਾਸੇ ਦਾ ਲੌਂਗ, ਇੱਕ ਤੋਲੇ ਦੀ ਹਰੜ, ਇੱਕ ਗੱਜ ਮੋਤੀ। ਮਹਾਰਾਜ ਕਹਿੰਦੇ ਸਾਡੇ ਦਵਾਖਾਨੇ 'ਚ ਹੈਗਾ, ਲਿਆ ਦਿੰਦੇ ਆ। ਸੇਵਾਦਾਰਾਂ ਨੂੰ ਭੇਜਿਆ ਤੇ ਉਹ ਲੈ ਆਏ। ਉਹ ਜਿੰਨੇ ਵੈਦ ਮੰਤਰੀ ਬੜੇ ਹੈਰਾਨ, ਜਿਹੜੀਆਂ ਚੀਜ਼ਾਂ ਜਿਹੜੀਆਂ ਦਵਾਈਆਂ ਪੂਰੇ ਹਿੰਦੁਸਤਾਨ 'ਚੋਂ ਨਹੀਂ ਮਿਲੀਆਂ, ਉਹ ਸੱਤਵੇਂ ਪਾਤਸ਼ਾਹ ਦੇ ਕੋਲ ਮਿਲ ਗਈਆਂ ਕੀਰਤਪੁਰ ਸਾਹਿਬ, ਇਸ ਦਵਾਖਾਨੇ 'ਚ ਮਿਲ ਗਈਆਂ। ਧੰਨ ਹੈ ਗੁਰੂ ਨਾਨਕ ਦਾ ਘਰ। ਤਾਂ ਹੀ ਕਿਹਾ ਜਾਂਦਾ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ। ਮਹਾਰਾਜ ਦੇ ਘਰ 'ਚ ਸਭ ਕੁਝ ਹੈ ਜੀ। ਇੱਦਾਂ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਹ ਦਵਾਖਾਨੇ ਖੋਲ੍ਹੇ ਨੇ, ਬੇਅੰਤ ਕੌਤਕ ਕੀਤੇ ਮਹਾਰਾਜ ਜੀ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ। ਤੇ ਇੱਥੋਂ ਤੱਕ ਕਿ ਜਦੋਂ ਮਹਾਰਾਜ ਜੀ ਦੇ ਪੁੱਤਰ ਬਾਬੇ ਰਾਮ ਰਾਏ ਨੇ ਔਰੰਗਜ਼ੇਬ ਦੀ ਖੁਸ਼ਾਮਦ ਕੀਤੀ, ਪੰਕਤੀ ਬਦਲ ਦਿੱਤੀ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਉਹਨੂੰ ਬਣਾ ਦਿੱਤਾ ਮਿੱਟੀ ਬੇਈਮਾਨ ਕੀ।
ਤੇ ਮਹਾਰਾਜ ਨੇ ਕਹਿ ਦਿੱਤਾ, ਬਾਬਾ ਰਾਮ ਰਾਏ ਸਾਡਾ ਕੁਝ ਨਹੀਂ ਲੱਗਦਾ, ਅੱਜ ਤੋਂ ਬਾਅਦ ਅਸੀਂ ਆਪਣੇ ਪੁੱਤਰ ਨੂੰ ਗੁਰੂ ਘਰ ਤੋਂ ਖਾਰਜ ਕੀਤਾ, ਜਿੱਧਰ ਮੂੰਹ ਹੈ ਉੱਧਰ ਚਲਿਆ ਜਾਵੇ, ਸਾਡਾ ਕੁਝ ਨਹੀਂ ਲੱਗਦਾ। ਤੇ ਬਾਬਾ ਰਾਮ ਰਾਏ ਸਾਧ ਸੰਗਤ ਜੀ ਫਿਰ ਉਹ ਦੇਹਰਾਦੂਨ ਬੈਠਿਆ ਜਾ ਕੇ। ਦੇਖੋ ਇਹ ਹੈ ਸਿੱਖੀ ਪਾਤਸ਼ਾਹ ਮਹਾਰਾਜ ਜੀ ਦੀ, ਜੋ ਸਤਿਗੁਰੂ ਨੇ ਸਿਖਾਈ ਹੈ। ਜੇ ਪੁੱਤਰ ਨੇ ਗਲਤੀ ਕੀਤੀ ਹੈ ਨਾ, ਤੇ ਮਹਾਰਾਜ ਨੇ ਆਪਣੇ ਪੁੱਤਰ ਨੂੰ ਵੀ ਖਾਰਜ ਕਰ ਦਿੱਤਾ ਗੁਰੂ ਘਰ ਤੋਂ। ਮਹਾਰਾਜ ਜੀ ਦੇ ਜੀਵਨ ਚੋਂ ਸਿੱਖਿਆ ਲੈਣੀ ਚਾਹੀਦੀ ਹੈ। ਸੋ ਆਪ ਸਰਬੱਤ ਸੰਗਤਾਂ ਨੂੰ ਧੰਨ ਸ੍ਰੀ ਗੁਰੂ ਹਰਿ ਰਾਏ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਮੁਬਾਰਕਾਂ ਹੋਵਣ। ਸਾਧ ਸੰਗਤ ਜੀ ਬੇਨਤੀ ਹੈ, ਜਿੱਥੇ ਆਪਾਂ ਗੁਰੂ ਹਰਿ ਰਾਏ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾ ਰਹੇ ਹਾਂ, ਉੱਥੇ ਨਾਲ ਹੀ ਕੱਲ੍ਹ ਨੂੰ ਭਗਤਾਂ ਦੇ ਵਿੱਚੋਂ ਭਗਤ ਰਵਿਦਾਸ ਸਾਹਿਬ ਜੀ ਮਹਾਰਾਜ ਜੀ ਦਾ ਵੀ ਜਨਮ ਦਿਹਾੜਾ ਹੈ। ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋ ਅਖੰਡ ਪਾਠ ਸਾਹਿਬ ਇਹਨਾਂ ਪਾਵਨ ਸਥਾਨਾਂ ਵਿਖੇ ਪ੍ਰਾਰੰਭ ਨੇ, ਅੱਜ ਮੱਧ ਦੇ ਅਰਦਾਸੇ ਹੋਣਗੇ, ਕੱਲ੍ਹ ਨੂੰ ਸੰਪੂਰਨਤਾਈਆਂ ਦੇ ਭੋਗ ਪੈਣਗੇ। ਵਰ ਚੜ੍ਹ ਕੇ ਸਾਰੀਆਂ ਸੰਗਤਾਂ ਨੇ ਆਪਣੀਆਂ ਹਾਜ਼ਰੀਆਂ ਲਵਾਉਣੀਆਂ ਜੀ, ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਬੁਲਾਓ ਗੱਜ ਵੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸਿੱਧੀ। ਰਾਗ ਰਤਨ ਪਰਵਾਰ ਪਰੀਆ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਕਹੈ ਨਾਨਕ ਤਹ ਸੁਖ ਹੋਆ ਤਿਤ ਘਰ ਅਨਹਦ ਵਾਜੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਸੰਤ ਸਾਜਨ ਭਏ।